VSP TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਮੈਂ ਨਵਦੀਪ ਕੋਰ ਜ਼ਾਦਾ ਨਜ਼ਰ ਮਾਰਦਿਆਂ ਅੱਜ ਦੀਆਂ ਅਹਿਮ ਖਬਰਾਂ ਦੇ ਬੁਲੇਟਨ ਤੇ 114 ਸਾਲ ਦੀ ਪ੍ਰਸਿੱਧ ਮੈਰਾਥਨ ਦੌੜਾਕ ਫੌਜਾ ਸਿੰਘ ਦਾ ਹੋਇਆ ਦੇਹਾਂਤ ਪ੍ਰਸਿੱਧ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਆਪਣੀ ਜਲਦੀ ਪਿੰਡ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਫੌਜਾ ਸਿੰਘ 114 ਸਾਲ ਦੇ ਸਨ ਪੈਦਲ ਜਾਂਦੇ ਸਮੇਂ ਇੱਕ ਕਾਂਟ ਪ੍ਰਸ਼ਾਦ ਹਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਪੰਜਾਬ ਵਿਧਾਨ ਸਭਾ ਸੈਸ਼ਨ ਦਾ ਅੱਜ ਆਖਰੀ ਦਿਨ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦਾ ਅੱਜ ਆਖਰੀ ਦਿਨ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦਾ ਆਖਰੀ ਦਿਨ ਹੈ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਵਿੱਤਰ ਗ੍ਰੰਥਾ ਦੀ ਵਿਅਗਦੀ ਸੰਬੰਧੀ ਪੇਸ਼ ਕੀਤੇ ਬਿੱਲ ਤੇ ਬਹਿਸ ਕੀਤੀ ਜਾ ਰਹੀ ਇਸ ਨੂੰ ਪਾਸ ਕੀਤਾ ਜਾ ਰਿਹਾ ਇਸ ਬੇਲ ਵਿੱਚ ਉਹ ਵਿਗੜ ਨੀ ਕਰਨ ਤੇ ਉਮਰ ਗੈਰ ਦੀ ਬਿਵਸਥਾ ਜੋ ਹੈ ਕਿਤੇ ਗਈ ਦਲਜੀਤ ਦੁਸ਼ਾਂਤ ਦੀ ਫਿਲਮ ਤੋਂ ਬਾਅਦ ਹੁਣ ਰਣਵੀਰ ਸਿੰਘ ਦੀ ਫਿਲਮ ਦਾ ਸੋਸ਼ਲ ਮੀਡੀਆ ਤੇ ਹੋ ਰਿਹਾ ਵਿਵਾਦ ਪੰਜਾਬੀ ਗਾਇਕ ਦਲਜੀਤ ਤੋਂ ਬਾਅਦ ਹੁਣ ਅਦਾਕਾਰ ਰਣਵੀਰ ਦੀ ਫਿਲਮ ਮਾਤਰ ਦਾ ਫਸਲ ਮੀਡੀਆ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਇਸ ਬਲੰਦੇ ਕੋਚ ਦਿਰੇਸ਼ ਲੁਧਿਆਣਾ ਦੇ ਖੇੜਾ ਪਿੰਡ ਵਿੱਚ ਸ਼ੂਟ ਕੀਤੇ ਗਏ ਜਿਸ ਵਿੱਚ ਘਰ ਦੀ ਛੱਤ ਤੇ ਪਾਕਿਸਤਾਨੀ ਛੰਡੀ ਜੂੜੀ ਵਿਖਾਈ ਗਈ। ਵਿਕਰਮ ਗਿੱਠਿਆ ਦੇ ਵੱਲੋਂ ਮੋਹਾਲੀ ਅਦਾਲਤ ਦੇ ਵਿੱਚ ਜ਼ਮਾਨਤ ਲਈ ਅਰਜ਼ੀ ਕੀਤੀ ਗਈ। ਪੰਜਾਬ ਦੇ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਕਤਾਰ ਸ਼ੌਮੀ ਇਕਾਲੀ ਦਾਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਗਿੱਠਿਆ ਨੇ ਕੁਝ ਮਾਨ ਤੇਜ਼ੇ ਤੋਂ ਬਾਹਰ ਆਉਣ ਦੀਆਂ ਕੋਸ਼ਿਸ਼ਾਂ ਜੋ ਨੇ ਸ਼ੁਰੂ ਕਰ ਦਿੱਤੀਆਂ। ਉਹਨਾਂ ਦੇ ਵਕੀਲਾਂ ਨੇ ਮੁਹਾਲੀ ਅਦਾਲਤ ਦੇ ਵਿੱਚ ਜਮਾਨ ਤੇ ਲਈ ਅਰਜੀ ਦਾਇਰ ਕੀਤੀ। ਅਗਲੀ ਸੁਣਵਾਈ ਜੋ ਹੈ ਬਾਈਚਲਾਈ ਹੋਵੇਗੀ। ਪੰਜਾਬ ਦੇ ਵਿੱਚ ਅਗਲੇ 1 ਹਫ਼ਤੇ ਦੇ ਲਈ ਮੀਂਹ ਦੀ ਭਵਿੱਖਬਾਣੀ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅਸਮਾਨ ਬੱਦਲਵਾਈ ਛਾਈ ਹੋਈ। ਇਸ ਦੌਰਾਨ ਕੁਝ ਥਾਵਾਂ 'ਤੇ ਭਾਰੀ ਬਾਰਿਸ਼ ਹੋਈ ਤੇ ਕੁਝ ਥਾਵਾਂ 'ਤੇ ਹਲਕੀ ਬਾਰਿਸ਼ ਹੋਈ। ਅਗਲੇ ਹਫ਼ਤੇ ਦੇ ਲਈ ਭਵਿੱਖਬਾਣੀ ਕੀਤੀ ਗਈ ਕਿ ਪੰਜਾਬ ਦੇ ਵਿੱਚ ਦਰਮਿਆਨਾ ਮੀਂਹ ਪੈ ਸਕਦਾ ਹੈ। ਸੁਭਾਸ਼ੂ ਸੁਕਲਾ ਸਮੇਤ ਤਿੰਨ ਸਾਥੀਆਂ ਦੀ ਪੁਲਾੜ ਤੋਂ ਹੋਵੇਗੀ ਧਰਤੀ ਤੇ ਵਾਪਸੀ ਪੁਲਾੜ ਸਟੇਸ਼ਨ ਜਾ ਕੇ ਇਤਿਹਾਸ ਰਚਣ ਵਾਲੇ ਭਾਰਤੀ ਹਵਾਈ ਸੈਨਾ ਦੇ ਗਰੁੱਪ ਕੈਪਟਨ ਸੁਭਾਸ਼ੂ ਸੁਕਲਾ ਅੱਜ ਧਰਤੀ ਤੇ ਵਾਪਸ ਆਉਣਗੇ ਉਹਨਾਂ ਦੇ ਤਿੰਨ ਸਾਥੀ ਸੋਮਵਾਰ ਸ਼ਾਮ 4:45 ਮਿੰਟ ਤੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਧਰਤੀ ਦੇ ਲਈ ਰਵਾਨਾ ਹੋਏ ਲਾਰਿਸਾਥਰੀਆ ਦੀ ਟੀਮ ਮੰਗਲਵਾਰ ਚਾਨੀ ਅੱਜ ਲਗਭਗ 22 ਘੰਟੇ ਦੀ ਯਾਤਰਾ ਪੂਰੀ ਕਰਨ ਤੋਂ ਬਾਅਦ ਕੈਲੀਫੋਰਨੀਆ ਦੇ ਸਮੁੰਦਰੀ ਕੰਢੇ ਤੇ ਉਤਰੇ 50 ਦਿਨ ਦੇ ਅੰਦਰ ਯੂਕਰੋਪ ਨੂੰ ਨਹੀਂ ਦਿੱਤੀ ਲਗੀ 100% ਟੈਲ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਸੰਵਾਦ ਨੂੰ ਕਿਹਾ ਕਿ ਜੇਕਰ 50 ਦਿਨਾਂ ਦੇ ਅੰਦਰ ਯੂਕਰੇਨ ਦੇ ਵਿੱਚ ਜੰਗ ਖਤਮ ਨਹੀਂ ਕੀਤੀ ਤਾਂ ਔਰ ਉਸ ਤੇ ਸਖਤ ਟੈਲ ਲਗਾਉਣਗੇ ਉਹਨਾਂ ਨੇ ਚੇਤਾਵਨੀ ਨਾਟੋ 72 ਜਨਮ ਨੂੰ ਮਾਰ ਟੁੱਟੇ ਦੇ ਨਾਲ ਉਹਨਾਂ ਦੇ ਡਾਕਟਰ ਦੇ ਵਿੱਚ ਮੀਟਿੰਗ ਧਾਰ ਦਿੱਤੀ। ਬਿਕਰਮਜੀਤਿਆ ਦੇ ਕਾਰ ਮੋਡਮ ਵਿਜੀਲੈਂਸ ਨੇ ਮਾਰਿਆ ਛਾਪਾ। ਵਿਜੀਲੈਂਸ ਨੇ ਅੰਮ੍ਰਿਤਸਰ ਸਥਿਤ ਅਕਾਲੀ ਆਗੂ ਬਿਕਰਮਜੀਤਿਆ ਦੇ ਘਰ ਤੇ ਫਿਰ ਛਾਪਾ ਮਾਰਿਆ। ਜਾਣਕਾਰੀ ਅਨੁਸਾਰ ਉਹਨਾਂ ਦੇ ਘਰ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਅਧਿਕਾਰ ਵਾਲ ਜ਼ੋਨ ਵਾਲੀਆਂ ਸਾਰੀਆਂ ਸੜਕਾਂ ਤੇ ਬੈਰੀਕਡੇ ਲਗਾਈ ਗਏ। ਇਸ ਬਿਮਾਰੀ ਦਾ ਕਾਰਨ ਫਿਲਹਾਲ ਸਪੋਸਟਰ ਨਹੀਂ ਕੀਤਾ ਗਿਆ। ਲਾਟ ਟੈਸਟ ਵਿੱਚੋਂ ਭਾਰਤ ਨੂੰ ਇੰਗਲੈਂਡ ਹੱਥੋਂ ਮਿਲੀ ਹਾਰ। ਪਾਰਤੂ ਲਾਸ਼ ਜੁਟ ਸਟੇਡੀਅਮ ਦੇ ਵਿੱਚ ਐਂਡਰਸਨ ਤਿੰਦੂਲਕਰ ਟਰੋਫੀ ਦਿੱਤੀ ਜੀ ਟੈਸਟ ਮੈਚ 22 ਦੋੜਾਂ ਦੀ ਨਾਲ ਹਾਰ ਲਈ 193 ਦੋੜਾਂ ਦੀ ਟੀਚੇ ਦੇ ਸਾਹਮਣੇ ਟੀਮ ਇੰਡੀਆ ਮੈਚ ਦੇ ਆਖਰੀ ਦਿਨ ਸਿਰਫ 170 ਦੋੜਾਂ ਹੀ ਬਣਾ ਸਕੇ